ਬਾਈ ਯਾਰ ਤੁਸੀਂ ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ, ਫੇਰ ਨੌਲੇਜ ਦਿੰਨੇ ਆ ਬਾਈ। ਕੀ ਚੀਜ਼ ਆ ਗਈ ਬਾਈ ਯਾਰ, ਹੈਂ ਲੱਗਦਾ ਤਾਂ ਲਸਣ ਵਰਗਾ। ਹੋਰ ਜੀ ਕਹਿਮਾ ਸੇ ਬਾਈ, ਇਹ ਲਸਣ ਕਿਹੜਾ ਆ ਗਿਆ ਜੀ?
ਹਾਂ ਵਧੀਆ।
ਇਹ
ਇਹ ਲਸਣ ਜੀ ਕਸ਼ਮੀਰੀ ਲਸਣ ਹੈ।
ਕਸ਼ਮੀਰੀ ਲਸਣ ਆ ਗਿਆ।
ਇੱਕ ਤੀਰ ਦੋ ਸ਼ਿਕਾਰ ਲਾਉਣਾ ਆਪਾਂ ਆਹ ਹੈ, ਠੀਕ ਹੈ।
ਠੀਕ ਹੈ ਜੀ। ਹਾਂਜੀ
ਆਹ ਦੀਆਂ ਤੁਰੀਆਂ ਪਈਆਂ ਤੇ ਤੁਹਾਡਾ ਦਸ ਪੰਦਰਾਂ ਪਰਸੈਂਟ ਆਹ ਇੱਕ ਨਲੀਆ ਤਿਆਰ ਹੋਊਗਾ।
ਠੀਕ ਹੈ ਜੀ। ਬਾਈ ਯਾਰ ਇਹਦਾ ਛਿੱਲਣਾ ਹੀ ਸੌਖਾ, ਆਲੂ ਨੂੰ ਛਿੱਲਿਆ ਜਾਂਦਾ ਤਾਂ।
ਹਾਂ, ਆਲੂ ਛਿੱਲ ਜਾਂਦਾ।
ਕੀ ਹਾਲ ਹੈ ਜੀ?
ਹਾਂਜੀ, ਤੇ ਕੋਈ ਲਸਣ ਤੁਹਾਡੇ ਹਰੇਕ ਗੰਢੇ ਦੇ ਥੱਲੇ ਤਿੰਨ ਤੋਂ ਪੰਜ ਤੁਰੀਆਂ ਆਹ ਬਣਨੀਆਂ।
ਵਧੀਆ। ਹਾਂਜੀ।
ਇਹਨੂੰ ਕਹਿੰਦੇ ਕਸ਼ਮੀਰੀ ਲਸਣ।
ਅੱਛਾ ਜੀ।
ਇਹ ਪਹਾੜਾਂ 'ਤੇ ਮਿਲਦਾ। ਹੁਣ ਤੁਸੀਂ ਆਪਦਾ ਗੂਗਲ ਤੇ YouTube ਤੇ ਕੱਢ ਕੇ ਦੇਖ ਸਕਦੇ ਇਹਦੇ ਕਿੰਨੇ ਫਾਇਦੇ ਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਇਹ ਲਾਉਣਾ ਆਹ ਹੈ, ਨਾਲ ਇੱਕ ਨਲੀਆ ਵੀ ਤਿਆਰ ਹੋ ਗਿਆ ਤੇ ਨਾਲ ਕਸ਼ਮੀਰੀ ਵੀ ਤਿਆਰ ਹੋ ਗਿਆ।
ਹਾਂਜੀ, ਨਾਲ ਕਸ਼ਮੀਰੀ ਵੀ ਤਿਆਰ ਹੋ ਗਏ।
ਇਹ ਦੋ ਤਿੰਨ ਹਜ਼ਾਰ ਨੂੰ ਚਾਰ ਹਜ਼ਾਰ ਤੱਕ ਵੀ ਕਿਲੋ ਹੈਗਾ ਹੁਣ ਜਿਵੇਂ ਰੇਟ।
ਇੱਕ ਤੀਰ ਨਾਲ ਦੋ ਸ਼ਿਕਾਰ ਵਾਲੀ ਗੱਲ ਹੀ ਜਿਵੇਂ ਤੁਸੀਂ ਆਖੀ।
ਹਾਂ, ਇੱਕ ਤੀਰ ਦੋ ਸ਼ਿਕਾਰ ਹੋ ਗਿਆ। ਹਾਂ,
ਸਹੀ ਗੱਲ। ਤੇ ਇਹਦਾ ਰੇਟ ਕੀ ਰਹਿੰਦਾ ਜੀ?
ਇਹ ਰੇਟ ਜੀ ਹੁਣ ਚਾਰ ਸੌ ਰੁਪਏ ਦੇ ਜਾਂਦਾ ਸੀਡ ਵਾਲਾ। ਇਹ ਥੋੜਾ ਵਿਰਲਾ ਬੀਜਿਆ ਸੀਗਾ।
ਠੀਕ ਹੈ ਜੀ,
ਉੱਗਣ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੈ ਲਸਣ ਦੀ, ਪਰ ਬੀਜਣਾ ਪੰਦਰਾਂ ਅਕਤੂਬਰ ਤੋਂ ਬਾਅਦ ਹੈ, ਠੰਡ ਪਈ ਤੋਂ।
ਸੌ ਪਰਸੈਂਟ ਗਾਰੰਟੀ। ਹਾਂਜੀ
ਇਹਦਾ ਇੱਕ ਪਲੱਸ ਗੁਣ ਹੈ, ਇਹਦੀ ਸਟੋਰ ਦੀ ਕਪੈਸਿਟੀ ਬਾਹਲੀ ਲੰਮੀ ਹੈ।
ਠੀਕ ਹੈ ਜੀ।
ਕਿਸਾਨ ਵੀਰੋ, ਜਿਹੜਾ ਆਹ ਲਸਣ ਆਪਣਾ ਹੈਗਾ ਲਾਲ, ਜਿਹੜਾ ਕੋਈ ਵੀ ਚਿੱਟਾ, ਇਹ ਆਪਣਾ ਜਦੋਂ ਪੋਹ ਦਾ ਮਹੀਨਾ ਆ ਗਿਆ, ਜਦੋਂ ਪੋਹ ਦਾ ਮਹੀਨਾ ਆ ਗਿਆ, ਇਹ ਲਸਣ ਪੁੰਗਰ ਪੈਂਦਾ ਹਨਾ ਜੀ, ਇਹ ਫੁੱਟ ਖੜਦਾ ਕਰੇ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ,
ਫਿਰ ਅਸੀਂ ਜੱਟ ਵੇਚਦਾ ਟਰਾਲੀਆਂ 'ਚ, ਲਿਆਉਂਦਾ ਲਿਫਾਫਿਆਂ 'ਚ। ਉਹ ਤੋਂ ਬਾਅਦ ਆਹ ਲਸਣ ਵਰਤੀ ਜਾਓ।
ਲਿਆਉਂਦਾ ਲਿਫਾਫਾ।
ਜੇ ਇਹਨੂੰ ਜ਼ਮੀਨ 'ਚ ਲਾਵਾਂਗੇ ਫੇਰ ਪੁੰਗਰੂ ਨਹੀਂ, ਪੁੰਗਰਦਾ ਨਹੀਂ ਇਹ।
ਅੱਛਾ, ਕਿੰਨਾ ਚਿਰ ਮਰਜ਼ੀ ਰੱਖੀ ਰੱਖੋ ਜੀ।
ਹਾਂ, ਇਹ ਇਹ ਨਹੀਂ ਪੁੰਗਰਦਾ। ਇਹਨੇ ਦਾ ਜਿੱਥੇ ਮਰਜ਼ੀ ਰੱਖ ਲਓ, ਇਹਨੇ ਪੁੰਗਰ ਹੀ ਪੈਣਾ।
ਹਾਂਜੀ ਠੀਕ ਹੈ ਜੀ।
ਉਹਦੇ 'ਚ ਇਹ ਗੁਣ ਹੈ, ਜਦੋਂ ਆਪਣਾ ਲਸਣ ਪੋਹ ਦੇ ਮਹੀਨੇ ਲੋੜ ਹੁੰਦੀ ਹੈ, ਉਦੋਂ ਆਪਾਂ ਆਹ ਵਰਤ ਸਕਦੇ ਨਾਲ ਠੰਡ ਪੈਂਦੀ, ਬੁੜੀਆਂ ਨੂੰ ਛਿੱਲਣਾ ਸੌਖਾ, ਠੀਕ ਹੈ ਨਾ।
ਸਹੀ ਗੱਲ, ਆਲੂ ਨਹੀਂ ਛਿੱਲੇਗਾ।
ਨਹੀਂ ਬੁੜੀਆਂ ਸਾਗ ਜੇ ਮਰਿਆ ਲਸਣ ਲੈ ਕੇ ਛਿੱਲ ਕੇ ਪਾਉਂਦੀਆਂ ਨਹੀਂ, ਫੂਕ ਦੀ ਮਾਰ ਕੇ ਡਾਂਦੀਆਂ, ਕੋਈ ਲਸਣ ਪਾਤਾ।
ਸਹੀ ਗੱਲ ਹੈ ਜੀ।
ਇਹਨੂੰ ਰਹਿੰਦੇ ਸਾਗ 'ਚ ਪਾ ਦਿਓ। ਇਹ ਗਠੀਏ ਦੇ ਮਰੀਜ਼ਾਂ ਵਾਸਤੇ ਵਧੀਆ, ਤੇ ਜਿਹੜੇ ਯੂਰਿਕ ਐਸਿਡ ਵੱਧਦਾ ਉਹਦੇ ਵਾਸਤੇ ਵੀ ਹੈ।
ਅੱਛਾ ਜੀ।
ਦੂਜਾ ਤੁਸੀਂ YouTube ਤੇ ਤੁਹਾਡੇ ਕੋਲੇ ਪੈਸੇ ਤੁਸੀਂ ਪਾਉਣੇ ਆ, ਉਹਦੇ ਡਿਟੇਲ ਦੇ ਵਿੱਚ ਵੇਖ ਲਓ।
ਹਾਂਜੀ। ਬਾਕੀ ਬਾਈ ਤੁਹਾਡੇ ਤੋਂ ਇਹ ਲੈ ਗਏ ਬੀਜ ਲੈ ਗਏ ਜੀ ਹਨਾ, ਉਦੋਂ ਬਾਅਦ ਤੁਸੀਂ ਨਾਲ ਉਹਨਾਂ ਦੇ ਹੱਥ ਮਿਲਾ ਕੇ ਚੱਲੋਗੇ ਬਾਈ, ਦੱਸੋਗੇ ਸਾਰੀ?
ਹਾਂ ਹੂੰ ਹੂੰ ਮੈਂ ਕਹਿੰਦਾ ਬਾਈ ਜੀ ਸਾਨੂੰ ਲਸਣ ਲੈ ਜਾਓ ਸੌ ਰੁਪਏ ਦਾ, ਉਹਦਾ ਪਿੰਡ ਵੇਖਣ ਆਵਾਂਗੇ, ਠੀਕ ਹੈ ਨਾ।
ਅੱਛਾ ਜੀ।
ਸਾਡਾ ਉਹ ਕੰਮ ਨਹੀਂ। ਇਹ ਭਾਈ ਗਾ ਦੁਕਾਨਦਾਰੀ ਤਾਂ ਬਣਦੀ ਹੈ ਲੰਮਾ ਸਮਾਂ ਨਿਭ ਗਏ। ਹੁਣ ਗਾਹਕ ਸੌ ਵਾਲਾ ਵੀ ਹੈ, ਗਾਹਕ ਤਿੰਨ ਸੌ ਵਾਲਾ ਵੀ, ਗਾਹਕ ਹਜ਼ਾਰ ਵਾਲਾ ਵੀ ਹੈ, ਗਾਹਕ ਕਿੱਲੇ ਵਾਲਾ ਵੀ ਹੈ, ਕਨਾਲ ਵਾਲਾ ਵੀ ਹੈ ਕਿ ਨਹੀਂ ਬਾਈ ਜੀ?
ਹਾਂਜੀ, ਮੈਂ ਨਾ ਇਹ ਹਾਂਜੀ
ਗਾਹਕ ਸੌ ਕਿੱਲੇ ਵਾਲਾ ਵੀ ਲੈ ਗਿਆ, ਪਰ ਸਾਡੀ ਗਰੰਟੀ ਹੈ ਵੀ ਨਾਲ ਖੜ ਕੇ ਰਵਾਂਗੇ।
ਬਿਲਕੁਲ ਸਹੀ ਗੱਲ ਹੈ,
ਆਹ ਚੱਕਰ ਹੈ। ਉਹਦੀ ਕੋਈ ਸਮੱਸਿਆ ਫੋਨ ਤੇ ਹੱਲ ਹੁੰਦੀ ਫੋਨ ਤੇ ਕਰਾਂਗੇ, ਨਹੀਂ ਪਿੰਡ ਜਾ ਵੜਾਂਗੇ ਯਾਰ, ਠੀਕ ਹੈ ਨਾ।
ਬਿਲਕੁਲ ਜੀ। ਆਪਾਂ ਕੋਈ ਵੀ ਚੀਜ਼ ਲੈਂਦੇ ਆਪਾਂ ਨੂੰ, ਸਹੀ ਗੱਲ ਹੈ ਜੀ।
ਆਪਾਂ ਕਹਿੰਦਾ ਇਹ ਤਾਂ ਆਪਣਾ ਪਾਕਿਸਤਾਨ ਜਾਣਾ ਕਿ ਨਹੀਂ ਬਾਈ ਜੀ? ਲਸਣ ਦਾ ਫਰੀਦਕੋਟ ਦੇ ਬੰਦੇ ਬਹੁਤ ਜ਼ਿਲ੍ਹੇ ਫਰੀਦਕੋਟ ਦੇ ਲਗਾਏ ਇੱਥੇ।
ਤੇ ਉਦੋਂ ਬਾਅਦ ਚਲੋ ਹੋ ਗਿਆ ਜੀ ਹਨਾ, ਤੁਸੀਂ ਨਾਲ ਕਰਤਾ, ਉਦੋਂ ਬਾਅਦ ਇਹਨੂੰ ਵੇਚਣ ਦੀ ਸਮੱਸਿਆ ਨਹੀਂ ਆਉਂਦੀ।
ਹੂੰ ਵੇਚਣ ਦੀ ਸਮੱਸਿਆ ਜ਼ਿਆਦਾ ਕਮਰਸ਼ੀਅਲ ਬੰਦਾ ਕੋਈ ਲਗਿਆ ਹੀ ਨਹੀਂਗਾ।
ਠੀਕ ਹੈ ਜੀ।
ਕੋਈ ਲਸਣ ਦਾ ਬੀਜ ਮਹਿੰਗਾ ਤੇ ਲੋਕ ਜੇ ਕਮਰਸ਼ੀਅਲ ਲਾਉਣਾ ਚਿੱਟਾ ਲਾਓ, ਉਹਦਾ ਵਜਨ ਜ਼ਿਆਦਾ ਹੈ, ਠੀਕ ਹੈ ਨਾ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਕਮਰਸ਼ੀਅਲ ਅੱਜ ਲੋਕ ਲਗਾਇਆ ਹੀ ਨਹੀਂ ਗੇ।
ਹਾਂਜੀ,
ਆਮ ਤਾਂ ਲੋਕ ਕਿੱਲੋ ਅੱਧਾ ਕਿੱਲੋ ਪਾਈ ਵਾਲੇ ਸੀ ਸਾਡੇ ਕੋਲੇ, ਉਹਨਾਂ ਲਗਿਆ।
ਉਹਨਾਂ ਕੁ ਲੈ ਕੇ ਗਏ ਤੇ ਵੈਸੇ।
ਦੋ ਕਿੱਲੋ ਲਸਣ ਸਾਡੇ ਕੋਲ ਕੋਈ ਨਹੀਂ ਲੱਗਿਆ, ਕਿੱਲੋ ਪਾਈਆ ਅੱਧਾ ਕਿੱਲੋ ਬਸ ਆਹ ਸੀ।
ਅੱਛਾ ਜੀ, ਕਮਰਸ਼ੀਅਲ ਤੌਰ ਤੇ ਵਿਕਦਾ ਜਾਊਗਾ ਜੀ ਆਪਣਾ ਮੰਨ ਲਓ।
ਇਹ ਵਿਕਦਾ ਮੰਡੀ ਬਾਈ, ਮੰਡੀ ਵਾਲੀ ਬਜਰੀ ਵੇਚਦੇ ਯਾਰ, ਮੰਡੀ ਕੀ ਨਹੀਂ ਵੇਚਦਾ ਕਿ ਨਹੀਂ ਬਾਈ ਜੀ?
ਸਹੀ ਗੱਲ, ਸਹੀ ਗੱਲ,
ਟੋਹੇ ਵੇਚਦੇ ਅੱਜ ਚੱਕ ਕੇ।
ਬਿਲਕੁਲ ਬਾਈ।
ਹਾਂ
ਤੇ ਬਾਕੀ ਇਹ ਬਾਈ ਲਸਣ ਕਸ਼ਮੀਰੀ ਜਿਹੜਾ ਵੈਰਾਈਟੀ ਦੱਸੀ ਆ ਬਾਈ ਨੇ।
ਹੂੰ
ਤੇ ਬਾਈ ਆਪਣਾ ਫਾਰਮ ਕਿੱਥੇ ਆ ਗਿਆ ਜੀ?
ਆਪਣਾ ਹੀ ਜੈਤੋ ਰੋਡ ਕੋਟਕਪੂਰਾ, ਜਸਵੀਰ ਸਕੈਨ ਦੇ ਸਾਹਮਣੇ, ਚੌਵੀ ਘੰਟੇ ਉੱਥੇ ਹੁੰਨੇ ਹੋ ਕਿ ਨਹੀਂ ਬਾਈ ਜੀ?
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਕੋਈ ਤੁਹਾਡੀ ਹੋਰ ਫਸਲ ਬਾਰੇ ਕੋਈ ਸਵਾਲ ਹੋਵੇ, ਸਾਡਾ ਤਜਰਬੇ ਦਾ ਤਜਰਬੇ ਦੀ ਗੱਲ ਹੁੰਦੀ ਹੈ, ਠੀਕ ਹੈ ਨਾ?
ਹਾਂਜੀ, ਸਹੀ ਗੱਲ ਹੈ। ਬਾਕੀ ਅੱਧੇ ਘੰਟੇ ਬਾਅਦ ਮੇਲਾ ਸਮਾਪਤ ਹੋ ਜਾਣਾ ਜੀ।
ਆਈ ਤੁਹਾਨੂੰ।
ਉਸ ਤੋਂ ਬਾਅਦ ਜਿਸ ਕਿਸੇ ਵੀਰ ਭਰਾ ਨੂੰ ਵੀ ਜਾਣਕਾਰੀ ਦੀ ਲੋੜ ਆ, ਨੰਬਰ ਜ਼ਰੂਰ ਬੋਲ ਦਿਓ ਆਪਣਾ ਹੀ ਫੋਨ ਨੰਬਰ।
ਹਾਂਜੀ, ਮੇਰਾ ਨੰਬਰ ਜੀ ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਦੋ ਸੌ ਇੱਕੀ,
ਠੀਕ ਹੈ ਜੀ, ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਦੋ ਸੌ ਇੱਕੀ, ਕਨੈਕਟ ਜ਼ਰੂਰ ਕਰ ਲਿਓ ਬਾਈ।
ਪਚਾਨਵੇਂ ਦੋ ਸੌ ਇੱਕੀ।
ਬਾਕੀ ਲਸਣ ਬਾਰੇ ਜਾਣਕਾਰੀ ਲੈਣੀ ਹੈ ਕੋਈ ਵੀ, ਤੇ ਹੋਰ ਵੀ ਕਾਫੀ ਖੇਤੀਬਾੜੀ ਕਰਦੇ ਆ ਨਾ, ਹਲਦੀ ਵੀ ਹੈਗੀ ਹੈ ਬਾਈ।
ਇਸ ਤੋਂ ਇਲਾਵਾ ਅਸੀਂ ਹਲਦੀ ਬੀਜਦੇ ਆ, ਹਲਦੀ ਬਾਰੇ ਸਾਡਾ ਬੇਟਾ ਦੱਸ ਦਿੰਦਾ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਹਲਦੀ ਬਾਰੇ ਵੀ ਜਾਣਕਾਰੀ ਲੈਣੇ ਆ ਬਾਈਆਂ ਤੋਂ, ਹਲਦੀ ਮਿਰਚ
ਆ ਹਲਦੀ ਆਪਾਂ ਨਹੀਂ, ਹਲਦੀ ਬਾਰੇ ਦੱਸਦੇ ਆਪਾਂ। ਆ ਬਾਈ ਇੱਕ ਆਪਣੀ ਮੰਡੀ ਪੈਕਟ ਯਾਰ, ਤੁਸੀਂ ਬਾਈ ਇਹ ਸਹੀ ਦੱਸਣਾ ਹੈ, ਆਪਾਂ ਐ ਨਹੀਂ ਕੋਈ ਆਪਾਂ ਵੀ ਐ ਦੱਸੋ ਪਹਿਲਾਂ, ਇਹ ਹਲਦੀ ਤੇ ਮਹਿਕ ਆਉਂਦੀ ਹੈ?
ਵੇਖਿਓ ਜੀ,
ਸਹੀ ਦੱਸਣਾ ਯਾਰ, ਹੈ ਐਵੇਂ ਝੂਠ ਨਹੀਂ ਮਾਰਨਾ ਯਾਰ, ਹੈ ਬਾਬੇ ਨਾਨਕ ਨੂੰ ਯਾਦ ਰੱਖ ਕੇ ਕਹਿਣਾ।
ਆਉਂਦੀ ਹੈ ਜੀ, ਆਉਂਦੀ ਹੈ ਬਾਈ। ਮੈਂ ਕਿਹਾ
ਇਹ ਐਂ ਕਰੋ ਤੁਸੀਂ ਨਾ, ਆਹ ਜਿਹੜੇ ਪੰਜ ਸੱਤ ਪੈਕਟ ਉਹ ਫ੍ਰੀ ਲੈ ਜਾਓ, ਜੇ ਘਰੇ ਬੁੜੀਆਂ ਨੇ ਪਸੰਦ ਕੀਤੇ ਤੇ ਪੈਸੇ ਪਾ ਦਿਓ ਯਾਰ।
ਹਾਂ ਬਾਈ, ਆਈ ਜਾਂਦੀ ਹੈ ਬਾਈ। ਮੈਂ ਕਿਹਾ ਚੈਨਲ ਵਾਲਾ ਬੰਦਾ ਤਾਂ ਨਹੀਂ ਗਲਤ ਬੋਲਦਾ।
ਨਾ ਨਾ,
ਆਈ ਜਾਂਦੀ ਹੈ ਵਾਕਈ,
ਜੇ ਬੁੜੀਆਂ ਨੇ ਘਰੇ ਪਸੰਦ ਕੀਤੀ ਇੱਕ ਪੈਕਟ ਉਹ ਲੈ ਜਾਓ ਕਿ ਬਾਈ ਜੀ, ਤਾਂ ਸਾਡੇ ਅਕਾਊਂਟ 'ਚ ਪੈਸੇ ਪਾ ਦਿਓ, ਨਹੀਂ ਪੈਸੇ ਛੱਡੇ।
ਲਾਈਵ ਸੀ ਨਾ। ਅੱਛਾ ਜੀ, ਸਹੀ ਗੱਲ ਹੈ, ਸਹੀ
ਐਵੇਂ ਸੌ ਰੁਪਏ ਪਿੱਛੇ ਬੁੜੀਆਂ ਹੋਣਗੇ ਲੜੀ ਜਾਣਾ ਆਪਣੇ ਨਾਲ। ਹਲਦੀ ਕਿੱਥੋਂ ਚੱਕ
ਬਾਈ। ਮੁੱਕ ਦੀ ਗੱਲ ਇਹ, ਹਲਦੀ ਪਸੰਦ ਆ ਗਈ। ਕੀ ਰੇਟ ਆ ਦਾ ਪੈਕਟ ਦਾ ਜੀ?
ਇਹ ਦੋ ਸੌ ਦਾ ਪੈਕਟ ਹੈ ਜੀ, ਇਹ ਅੱਧਾ ਅੱਧਾ ਕਿਲੋ ਦਾ।
ਠੀਕ ਆ, ਸ਼ਬਦ ਆ ਪੂਰਾ ਹਨਾ।
ਹਾਂ।